ਬਹੁਤ ਵਧੀਆ ਇਨਸਾਨ ਸੀਗਾ ਜੀ, ਸਾਡੇ ਪਿੰਡ ਦਾ ਨਾਂ ਉੱਚਾ ਕੀਤਾ। ਪਹਿਲਾਂ ਕਿਹੜਾ ਜਵੰਦੇ ਪਿੰਡ ਨੂੰ ਕੋਈ ਗੋਤ ਨੂੰ ਜਾਣਦਾ ਨਹੀਂ ਸੀਗਾ ਜੀ, ਜਿੰਨਾ ਇਹ ਮੁੰਡੇ ਨੇ ਨਾਂ ਰੋਸ਼ਨ ਕੀਤਾ।
ਗਾਣੇ ਤੋਂ ਉਹਦੇ ਪਹਿਲਾਂ ਵੀ ਹਨਾ ਉਹਨੇ ਜੋ ਕੰਗਣੀ ਗਾਣਾ ਆਇਆ, ਫਿਰ ਫਿਰ ਤੁਹਾਨੂੰ ਪਤਾ ਕਾਫੀ ਹਾਈ ਹਨਾ ਕੁਛ ਵੀ ਉਹਨੂੰ ਮਿਲੀ, ਤੇ ਉਹ ਚੀਜ਼ਾਂ ਨਾਲ ਕੰਗਣੀ ਤੋਂ ਗਾਣੇ ਤੋਂ ਬਾਅਦ ਹੀ ਬੰਦਾ ਵਾ ਫਿਰ ਵੀ ਉਸ ਤਾਂ ਵੈਸੇ ਵੀ ਫਿਰ ਤਾਂ ਉਹ ਜਿਵੇਂ ਲਾ ਲਓ ਜਿਵੇਂ ਜਿਵੇਂ ਮਹਾਰਾਜ ਨੇ ਤਰੱਕੀਆਂ ਦਿੰਦਾ ਗਿਆ, ਉਹ ਅਸੀਂ ਆ ਸਾਰੇ ਮੁੰਡੇ ਹੀ ਅਸੀਂ ਆਪਣੇ ਮੇਰੇ ਸਾਡੇ ਹੀ ਲੱਗਿਆ ਸੀਗਾ ਉਹ।
ਠੀਕ ਹੈ।
ਤੇ ਉਹ ਬੰਦਾ ਦੇਖ ਲਓ ਤੁਸੀਂ, ਐ ਨਹੀਂ ਕਿਤੇ ਵੀ ਅਸੀਂ ਜਾਣਾ ਜਾਂ ਹੋਰ ਆ, ਉਹ ਕਿਤੇ ਉਹਨੇ ਪਹਿਲਾਂ ਹੀ ਕਹਿਣਾ ਲੈ ਵੀ ਮੇਰੇ ਸਾਡੇ ਪਿੰਡ ਵਾਲੇ ਮੁੰਡੇ ਆ ਗਏ। ਕਿਤੇ ਰਾਜਵੀਰ ਨੇ ਆਪਦੀ ਫਿਲਮ ਦਾ ਪ੍ਰਮੋਸ਼ਨ ਕਰਨਾ ਸੀ ਨਾ, ਮਾਤਾ ਉਹਨਾਂ ਨੂੰ ਲੋੜ ਨਹੀਂ ਪੈਣੀ ਸੀ।
ਹੂੰ ਹੂੰ
ਹੁਣ ਮਾਤਾ ਵਿਚਾਰੇ ਜਾਂਦੇ ਆ ਪ੍ਰਮੋਸ਼ਨ ਕਰਨ ਨੂੰ, ਚਲੋ ਆਪਦੇ ਚਲੋ ਇੰਡਸਟਰੀ ਨੂੰ ਵੀ ਬੇਨਤੀ ਕਰਦੇ ਆ ਜਾਂ ਹੋਰ ਆ ਕਿ ਉਹਦੇ ਜਿਹੜੇ ਅਸੀਂ ਯਾਦਗਾਰ ਬਣਾਉਣੀ ਚਾਹੁੰਦੇ ਆ, ਜਿਵੇਂ ਹੋਰ ਆ ਹਨਾ, ਇਹ ਆਉਣ ਉੱਥੇ ਸਾਰੇ ਆਪਾਂ ਜਿਵੇਂ ਬੁੱਤ ਜਾਂ ਕੁਛ ਵੀ ਹਨਾ, ਉਹ ਚੀਜ਼ਾਂ ਨੇ ਯਾਦਗਾਰ ਰਹੇ ਸਾਡੇ ਤੇ ਹਮੇਸ਼ਾ ਯਾਦਗਾਰੀ ਰਹੇ, ਆਪਾਂ ਬਣਾਈਏ।
ਹੂੰ
ਬੱਚਿਆਂ ਦੀ ਉਮਰ ਹੀ ਹੈ ਨਹੀਂ ਸੀ ਜਿਹੜੇ ਉਹਨਾਂ ਨੂੰ ਸ਼ਬਦ ਬੋਲਣੇ ਪੈ ਰਹੇ ਆ। ਅਜੇ ਤਾਂ ਉਹਨਾਂ ਨੂੰ ਬਾਪ ਦੇ ਸਾਏ ਦੀ ਜ਼ਰੂਰਤ ਸੀਗੀ।
ਜੀ,
ਜਦੋਂ ਹੁਣ ਉਹਨਾਂ ਨੂੰ ਉਹਨਾਂ ਵੱਲ ਦੇਖਦੇ ਤਾਂ ਬਹੁਤ ਮਨ ਉਦਾਸ ਹੁੰਦਾ ਵੀ ਇਹ ਬੱਚਿਆਂ ਦਾ ਭਵਿੱਖ ਕੀ ਆ।
ਠੀਕ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਰਾਜਵੀਰ ਜਵੰਦਾ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ। ਕੁਝ ਦਿਨ ਪਹਿਲਾਂ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ ਕੁਝ ਸਮਾਂ ਪਹਿਲਾਂ ਹੀ, ਤੇ ਬਹੁਤ ਮਾਤਮ ਵਾਲੇ ਮਾਹੌਲ ਦੇ ਵਿੱਚ ਪਿੰਡ ਲੰਘਿਆ ਹੋਇਆ। ਤਾਂ ਹੁਣ ਦੱਸਦੀ ਕਿ ਅਠਾਈ ਨਵੰਬਰ ਨੂੰ ਰਾਜਵੀਰ ਜਵੰਦਾ ਦੀ ਫਿਲਮ ਯਮਲਾ ਰਿਲੀਜ਼ ਹੋਣੀ ਹੈ ਤੇ ਅੱਜ ਉਸ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਤਾਂ ਪਿੰਡ ਵਾਲਿਆਂ ਤੋਂ ਪੁੱਛਾਂਗੇ ਕਿ ਉਹਨਾਂ ਨੂੰ ਇਸ ਫਿਲਮ ਆਉਣ ਦੀ ਕਿੰਨੀ ਕੁ ਜ਼ਿਆਦਾ ਹੈਗਾ ਮਨ ਦੇ ਵਿੱਚ ਚਾਅ ਵੀ ਹੈ, ਕਿਉਂਕਿ ਰਾਜਵੀਰ ਜਵੰਦਾ ਨੂੰ ਆਖਰੀ ਵਾਰੀ ਵੱਡੀ ਸਕਰੀਨ ਤੇ ਦੇਖ ਸਕਣਗੇ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਟ੍ਰੇਲਰ ਵੇਖ ਲਿਆ ਜੀ ਤੁਸੀਂ?
ਹਾਂਜੀ, ਫਿਲਮ ਬਹੁਤ ਸੋਹਣੀ ਦਾ ਟ੍ਰੇਲਰ ਜੀ।
ਹੂੰ।
ਅਸੀਂ ਸਾਰੇ ਨਗਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਆਲੇ ਦੁਆਲੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਫਿਲਮ ਨੂੰ ਵੱਧ ਤੋਂ ਵੱਧ ਲੋਕ ਦੇਖਣ। ਬਹੁਤ ਹੀ ਵਧੀਆ ਫਿਲਮ ਆ, ਵਿਚਾਰ ਬਹੁਤ ਹੀ ਸਾਊ ਬੰਦਾ ਸੀਗਾ ਜੀ ਇਹ।
ਅੱਛਾ, ਹੁਣ ਜਦੋਂ ਤੁਸੀਂ ਪੁਰਾਣੀਆਂ ਯਾਦਾਂ ਛੇੜਦੇ ਆ ਬਾਈ, ਤੁਹਾਡੇ ਨਾਲ ਤਾਂ ਸਾਂਝ ਤਾਂ ਸਾਰੇ ਪਿੰਡ ਨਾਲ ਸੀ, ਤੁਹਾਡੇ ਨਾਲ ਵੀ ਹੋਣੀ ਆ।
ਹਾਂਜੀ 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 ਸਾਂਝ ਇਹ ਤਾਂ ਨਿੰਗਦਾ ਕਰਦਾ ਜੀ, ਖੜ੍ਹ ਕੇ ਜਾਂਦਾ ਸੀ, ਬੁਲਾ ਕੇ ਜਾਂਦਾ ਸੀ, ਬਹੁਤ ਵਧੀਆ ਬੰਦੇ ਸੀਗੇ ਜੀ।
ਠੀਕ ਹੈ।
ਨਰਮ ਸੁਭਾਅ ਦਾ ਮੁੰਡਾ ਸੀਗਾ ਜੀ ਉਹ।
ਪਰ ਅੱਜ ਜਦੋਂ ਉਹਨਾਂ ਦੀ ਮਾਤਾ ਨੇ ਜਾਂ ਧੀ ਨੇ ਬਹੁਤ ਭਾਵੁਕ ਗੱਲਾਂ ਕਹੀਆਂ, ਬਹੁਤ ਵਿਛੋੜੇ ਚੋਂ ਦੁੱਖ ਚੋਂ ਲੰਘ ਲਏ ਆ, ਤਾਂ ਤੁਹਾਨੂੰ ਵੀ ਇਹ ਚੀਜ਼ਾਂ ਬਹੁਤ ਤੋੜ ਕੇ ਰੱਖ ਦਿੰਦੀਆਂ ਬੰਦੇ ਨੂੰ ਵੀ ਅੱਜ ਪਰਿਵਾਰ ਕਿਹੜੇ ਹਾਲਾਤਾਂ 'ਚ ਹੈ।
ਹਾਂਜੀ, ਇਹ ਤਾਂ ਹੈਗਾ ਹੀ ਆ ਜੀ, ਬਹੁਤ ਵਧੀਆ ਇਨਸਾਨ ਸੀਗਾ। ਮਾਂ ਨੂੰ ਬਹੁਤ ਦੁੱਖ ਹੁੰਦਾ, ਪਿੰਡ ਨੂੰ ਬਹੁਤ ਦੁੱਖ ਆ ਜੀ ਉਹਦਾ।
ਹੂੰ।
ਬਹੁਤ ਵਧੀਆ ਇਨਸਾਨ ਸੀਗਾ ਜੀ, ਸਾਡੇ ਪਿੰਡ ਦਾ ਨਾਂ ਉੱਚਾ ਕੀਤਾ। ਪਹਿਲਾਂ ਕਿਹੜਾ ਜਵੰਦੇ ਪਿੰਡ ਨੂੰ ਕੋਈ ਗੋਤ ਨੂੰ ਜਾਣਦਾ ਨਹੀਂ ਸੀਗਾ ਜੀ, ਜਿੰਨਾ ਇਹ ਮੁੰਡੇ ਨੇ ਨਾਂ ਰੋਸ਼ਨ ਕੀਤਾ ਜੀ ਪਿੰਡ ਦਾ। ਬਹੁਤ ਵਧੀਆ ਇਨਸਾਨ ਸੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਫਿਲਮ ਆ ਰਹੀ ਹੈ ਅਠਾਈ ਨਵੰਬਰ ਨੂੰ, ਲੱਗਦਾ ਪਰਿਵਾਰ ਦੇ ਨਾਲ ਜਾਓਗੇ ਜਾਂ ਪਿੰਡ ਪੱਧਰ ਤੇ ਜਾਓਗੇ ਸਰ?
ਹਾਂਜੀ ਹਾਂਜੀ ਸਾਡੇ ਸਾਰੇ ਪਿੰਡ ਦਾ ਉੱਦਣ ਆਪਣੇ ਨਿਊਜ਼ ਵਾਲੇ ਆਏ ਵੀ ਸੀ, ਸਾਰੇ ਪਿੰਡ ਨੇ ਸਾਰੇ ਪਰਿਵਾਰ ਸਮੇਤ ਜਾਣੀ ਫਿਲਮ ਦੇਖਣ ਜਾਵਾਂਗੇ ਜੀ ਉਹਦੀ ਅਸੀਂ।
ਠੀਕ ਹੈ। ਤਾਂ ਲਗਾਤਾਰ ਪਿੰਡ ਵਾਸੀਆਂ ਦੇ ਨਾਲ ਰਾਜਵੀਰ ਜਵੰਦਾ ਦੇ ਪਿੰਡ ਪੋਨਾ 'ਚ ਗੱਲਬਾਤ ਕਰ ਰਹੇ ਹਾਂ। ਤਾਂ ਬਾਪੂ ਜੀ, ਫਿਲਮ ਆ ਰਹੀ ਹੈ ਰਾਜਵੀਰ ਜਵੰਦਾ ਦੀ ਅਠਾਈ ਨਵੰਬਰ ਨੂੰ, ਮਨ ਦੇ ਵਿੱਚ ਇਸ ਚੀਜ਼ ਦੀ ਚਲੋ ਸਾਰਿਆਂ ਨੂੰ ਖੁਸ਼ੀ ਵੀ ਆ ਵੀ ਚਲੋ ਆਖਰੀ ਵਾਰੀ ਸਕਰੀਨ ਤੇ ਦੇਖਣਗੇ। ਤੁਸੀਂ ਵੀ ਜਾਓਗੇ ਫਿਲਮ ਦੇਖਣ?
ਚਲੇ ਜਾਵਾਂਗੇ ਜੀ।
ਜਾਓਗੇ?
ਜਾਊਂਗਾ।
ਤੁਹਾਡਾ ਤਾਂ ਘਰ ਬਿਲਕੁਲ ਨੇੜੇ ਆ, ਤੁਸੀਂ ਤਾਂ ਉਹਨੂੰ ਛੋਟਾ ਜਿਹਾ ਥੋ- ਛੋਟਾ ਜਿਹਾ ਹੁੰਦਾ ਦੇਖਿਆ ਹੋਣਾ ਤੁਸੀਂ।
ਨਹੀਂ, ਇੱਧਰ ਕਰ, ਇੱਧਰ। ਹਾਂ, ਨਿੱਕਾ ਜਿਹਾ ਹੁੰਦਾ, ਇਹਦੇ ਪਿਓ ਦੀ ਜਾਂਦਾ ਗਏ ਆ।
ਠੀਕ ਹੈ।
ਤਲਵੰਡੀ ਵੀ ਆਇਆ।
ਠੀਕ ਹੈ।
ਜਾਣ ਗਏ ਆ। ਮੁੰਡਾ ਸਾਊ ਸੀ ਬਹੁਤ।
ਸਾਊ ਸੀਗਾ ਜੀ।
ਬਹੁਤ ਜ਼ਿਆਦਾ ਹੀਰਾ ਹੀ।
ਹੁਣ ਕਿੰਨੇ ਕਰੀ ਦਿਨ ਚ ਯਾਦ ਆਉਂਦਾ ਜਦੋਂ ਕਦੇ ਖਬਰਾਂ ਵੀ ਚੱਲਦੀਆਂ?
ਉਹ ਹੁਣ ਚਾਰ ਖਬਰਾਂ ਨਾਲ ਵਧੀਆ ਘਰੇ ਦੇਖੀ ਦਾ ਭੰਗੜਾ ਭੰਗੜਾ ਪਾਉਂਦਾ ਤੇ ਉਵੇਂ ਨੱਚਦਾ ਕੋਈ।
ਠੀਕ ਹੈ। ਪਰ ਦੁੱਖ ਵੀ ਲੱਗਦਾ ਜੀ।
ਦੁੱਖ ਲੱਗਦਾ ਵੀ ਦੁਨੀਆ ਦੇ ਚਲੇ ਗਿਆ।
ਹੂੰ, ਠੀਕ ਹੈ ਜੀ।
ਮੈਂ ਕਹਿੰਦਾ ਕੀ ਕਰੂ।
ਬਿਲਕੁਲ। ਰਾਜਵੀਰ ਜਵੰਦਾ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ, ਲਗਾਤਾਰ ਤੁਹਾਡੇ ਨਾਲ ਪਿੰਡ ਦੇ ਲੋਕਾਂ ਦੀ ਜਿਹੜੀ ਗੱਲਬਾਤ ਸਾਂਝੀ ਕਰ ਰਹੇ ਹਾਂ। ਤਾਂ ਹੁਣ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੁੰਦਾ ਏ। ਇਹ ਉਹ ਜਗ੍ਹਾ ਏ, ਇਹ ਪਿੰਡ ਦੀ ਗਰਾਊਂਡ ਆ। ਅੱਜ ਇੱਥੇ ਦੇ ਨੌਜਵਾਨਾਂ ਨੇ ਕ੍ਰਿਕਟ ਦਾ ਇੱਕ ਬੱਚਿਆਂ ਦਾ ਟੂਰਨਾਮੈਂਟ ਵੀ ਕਰਾਇਆ। ਬਾਈ ਮੇਰੇ ਨਾਲ ਨੇ। ਬਾਈ, ਅੱਜ ਅ, ਫਿਲਮ ਦਾ ਟ੍ਰੇਲਰ ਲਾਂਚ ਹੋਇਆ ਯਮਲਾ ਫਿਲਮ ਦਾ, ਜਿਹੜੀ ਕਿ ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ। ਅ, ਤਾਂ ਟ੍ਰੇਲਰ ਤੁਸੀਂ ਦੇਖਿਆ ਹੋਣਾ?
ਹਾਂਜੀ ਹਾਂਜੀ ਵੀਰੇ, ਟ੍ਰੇਲਰ ਤਾਂ ਦੇਖਿਆ ਅਤੇ ਕਿਉਂ ਟ੍ਰੇਲਰ 'ਚ ਬਹੁਤ ਵਧੀਆ ਸਾਨੂੰ ਹੈ ਨਾ ਉਹ ਆ ਲੱਗਦੀ ਪਈ ਹੈ ਫਿਲਮ ਕਿ ਅਗਾਂਹ ਵੀ ਅਸੀਂ ਵੀ ਤਾਂ ਚਲੋ ਜਿਵੇਂ ਵੀ ਕਹਿੰਦੇ ਜਿਸ ਹਿਸਾਬ ਨਾਲ ਫਿਲਮ ਟ੍ਰੇਲਰ ਲੱਗਦਾ ਪਿਆ ਹੈ ਨਾ, ਉਸ ਹਿਸਾਬ ਨਾਲ ਕਿ ਫਿਲਮ ਵੀ ਬਹੁਤ ਚੰਗੀ ਹੋਊਗੀ, ਕਿਉਂਕਿ ਇੱਕ ਯਾਦਗਾਰੀ ਚਲੋ ਜਿਵੇਂ ਵੀ ਹੈ ਯਾਦਗਾਰੀ ਉਹਦੀ ਉਸ ਚੀਜ਼ ਨਾਲ ਜੁੜੀ ਹੋਈ ਹੈ ਹੈ ਨਾ।
ਹੂੰ ਹੂੰ ਜੀ। ਹੂੰ ਠੀਕ ਹੈ।
ਜਿੱਦਾਂ ਅੱਜ ਅਸੀਂ ਬੇਟੀ ਦਾ ਵੀ ਜਿਵੇਂ ਲਾ ਲਓ, ਸਾਡੀ ਵੀ ਬੇਟੀ ਲੱਗਦੀ, ਉਹ ਕਹਿੰਦੀ ਹੈ ਕਿ ਮੈਨੂੰ ਫਿਲਮ ਦੇ ਵਿੱਚੋਂ ਆਪਦੇ ਬਾਪੂ ਜੀ ਦਿਖਦੇ ਹੈ ਨਾ।
ਬਾਪੂ ਦੇਖਦੇ। ਹਾਂ
ਅਤੇ ਚਲੋ ਇਹ ਆ ਉਹੀ ਚੀਜ਼ਾਂ ਨੇ ਇੱਕ ਯਾਦਗਾਰੀ ਪਾਲਾ। ਚਲੋ ਹੋਰ ਆਪਾਂ ਤਾਂ ਕਹਿੰਦੇ ਰਾਜਵੀਰ ਨੂੰ ਅਸੀਂ ਤਾਂ ਹਮੇਸ਼ਾ ਲਈ ਯਾਦ ਕਰਨ, ਕਿਉਂਕਿ ਅੱਜ ਅਸੀਂ ਨਾ ਪੰਦਰਾਂ ਸਾਲਾਂ ਵਾਲੇ ਬੱਚਿਆਂ ਦਾ ਟੂਰਨਾਮੈਂਟ ਕਰਾਇਆ ਸੀ ਅਤੇ ਅੱਜ ਵੀ ਉਹ ਯਾਰ ਰਾਜਵੀਰ ਨੂੰ ਯਾਦਗਾਰ 'ਚ, ਕਿਉਂਕਿ ਗਰਾਊਂਡ ਛੋਟਾ ਕਰਕੇ ਅਸੀਂ ਇੱਥੇ ਹੀ ਛੋਟੇ ਗਰਾਊਂਡ 'ਚ ਹੀ ਉਹਨਾਂ ਦਾ ਕਰਾਇਆ ਅਤੇ ਉਹਨੂੰ ਯਾਦਗਾਰੀ ਲਈ ਅਤੇ ਇੱਕ ਫਿਲਮ ਦੀ ਆ ਜਾਂ ਕੁਛ ਵੀ।
ਜੀ ਬਾਈ। ਠੀਕ। ਹੂੰ
ਚਲੋ ਤੁਸੀਂ ਵੀ ਚੈਨਲ ਵਾਲੇ ਜੋ ਹੋਰ ਆ ਪ੍ਰਮੋਸ਼ਨ ਕਰ ਰਹੇ ਹੋ ਹੈ ਨਾ, ਚਲੋ ਇੱਕ ਯਾਦਗਾਰੀ ਤੁਹਾਨੂੰ ਵੀ ਇੱਦਾਂ ਵਾ ਕਿ ਯਾਦ ਰਵੇ ਹਮੇਸ਼ਾ ਲਈ।
ਹੂੰ ਬਿਲਕੁਲ ਬਿਲਕੁਲ ਬਾਈ।
ਆਪ ਸਾਡੇ ਲਈ ਤਾਂ ਅਮਰ ਆ, ਕਿਉਂਕਿ ਅਸੀਂ ਤਾਂ ਹਮੇਸ਼ਾ ਉਹਦੇ ਨਾਲ ਆ, ਰੱਖਾਂਗੇ ਆਪਦੀ ਯਾਦਾਂ ਨਾਲ, ਉਹਦੀਆਂ ਯਾਦਾਂ ਯਾਦ ਰੱਖਾਂਗੇ।
ਅੱਛਾ ਬਾਈ, ਕਿਹੜੀਆਂ ਗੱਲਾਂ ਨੇ, ਅ, ਜਵੰਦੇ ਬਾਈ ਦੀ ਫਿਲਮ ਵੀ ਆਉਣੀ ਆ, ਪਰ ਕਿਹੜੀਆਂ ਗੱਲਾਂ, ਕਿਉਂਕਿ ਬਾਈ ਚਲਾ ਗਿਆ ਤਾਂ ਬਾਅਦ ਦੇ ਵਿੱਚੋਂ ਨਾ ਯਾਦਾਂ ਦਿਮਾਗ ਦੇ ਵਿੱਚੋਂ ਨਹੀਂ ਜਾਂਦੀਆਂ। ਤਾਂ ਤੁਸੀਂ ਜਿਵੇਂ ਮੈਨੂੰ ਦੱਸਦੇ ਸੀ ਕੰਗਣੀ ਗਾਣੇ ਵਾਲੀ ਗੱਲ, ਜਾਂ ਫਿਰ ਉਹ ਜਦੋਂ ਤੁਸੀਂ ਅ, ਮੈਂਬਰ ਪੰਚਾਇਤ ਵੀ ਹੋ, ਸਾਰੀਆਂ ਗੱਲਾਂ ਤਾਂ ਮੈਂ ਚਾਹੁੰਦਾ ਦਰਸ਼ਕਾਂ ਨੂੰ ਵੀ ਦੱਸੀਏ।
ਹਾਂਜੀ ਵੀਰ, ਜਿਵੇਂ ਉੱਦਾਂ ਹੀ ਸੀਗਾ ਜਦੋਂ ਚਲੋ ਆਪਾਂ ਨੂੰ ਵੀ ਪਤਾ ਗਾਣੇ ਤੋਂ ਉਹਦੇ ਪਹਿਲਾਂ ਵੀ ਹੈ ਨਾ ਆਉਂਦੇ, ਜੋ ਕੰਗਣੀ ਗਾਣਾ ਆਇਆ ਫਿਰ ਫਿਰ ਤੁਹਾਨੂੰ ਪਤਾ ਕਾਫੀ ਹਾਈ ਹੈ ਨਾ ਕੁਛ ਵੀ ਉਹਨੂੰ ਮਿਲੀ ਅਤੇ ਉਹ ਚੀਜ਼ਾਂ ਨਾਲ ਕੰਗਣੀ ਤੋਂ ਗਾਣੇ ਤੋਂ ਬਾਅਦ ਵੀ ਬੰਦਾ ਵਾ ਫਿਰ ਵੀ ਉਸ ਤਾਂ ਵੈਸੇ ਵੀ ਫਿਰ ਤਾਂ ਉਹ ਜਿਵੇਂ ਲਾ ਲਓ ਜਿਵੇਂ ਜਿਵੇਂ ਮਹਾਰਾਜ ਨੇ ਤਰੱਕੀਆਂ ਦਿੰਦਾ ਗਿਆ ਉਵੇਂ ਵੀ ਨੀਵਾਂ ਹੁੰਦਾ ਗਿਆ, ਕਿਉਂਕਿ ਇੱਕ ਯਾਦਗਾਰੀ ਤੁਸੀਂ ਦੇਖ ਲਓ ਸੋਸ਼ਲ ਮੀਡੀਆ, ਚਲੋ ਜਿਸ ਹਿਸਾਬ ਨਾਲ ਸਾਡੇ ਭਰਾ ਦੀ ਇਹ ਆ, ਜਿਵੇਂ ਆਪਾਂ ਵੈਸੇ ਵੀ ਗੱਲਾਂ ਕਰ ਉਵੇਂ ਉਹਨੂੰ ਹਾਈਲਾਈਟ ਜਾਂ ਹੋਰ ਆ, ਥੋੜ੍ਹੇ ਦਿਨਾਂ ਤੋਂ ਬਾਅਦ ਥੋੜ੍ਹਾ ਜਿਹਾ ਉਹਨੂੰ ਉਸ ਹਿਸਾਬ ਨਾਲ ਨਾ ਚੈਨਲਾਂ ਨੇ ਵੀ ਕੁਛ ਵੀ ਉਵੇਂ ਆ, ਜਿਵੇਂ ਹੁਣ ਚਲੋ ਫਿਲਮ ਆ ਰਹੀ ਆ, ਹੁਣ ਜਿਵੇਂ ਸਾਰੇ ਚੈਨਲਾਂ ਨੂੰ ਵੀ ਇਹ ਕਹਿੰਦੇ ਆ ਕਿ ਫਿਲਮ ਦੇ ਰੂਪ ਦੇ ਵਿੱਚ ਉਹਦੇ ਯਾਦਗਾਰੀ ਗਾਂਹ, ਕਿਉਂਕਿ ਜਿਹੜਾ ਤੁਹਾਡੇ ਜ਼ਰੀਏ ਪਹੁੰਚਣੀ ਹੈ ਗੱਲ ਉਹ ਸਾਡੇ ਜ਼ਰੀਏ ਨਹੀਂ।
ਹੂੰ ਹੂੰ ਠੀਕ। ਹੂੰ ਹੂੰ ਬਿਲਕੁਲ ਬਾਈ।
ਇਸ 'ਤੇ ਇੱਕ ਸਾਡਾ ਤਾਂ ਵੱਧ ਤੋਂ Facebook ਜਾਂ Instagram 'ਤੇ ਪਤਾ ਨਹੀਂ ਕਿੰਨਾ ਹੈਗਾ ਪੰਜ ਸੌ ਹਜ਼ਾਰ ਉਹ ਤੁਹਾਡੇ ਨਾਲ ਮਿਲੀਅਨ ਲੋਕ ਨੇ, ਅਤੇ ਕਿਉਂਕਿ ਉਹ ਚੀਜ਼ਾਂ ਤੁਸੀਂ ਵੀ ਆ ਅਤੇ ਜਿਹੜੀ ਗੱਲ ਕੰਗਣੀ ਦੀ ਜਿਵੇਂ ਤੁਸੀਂ ਕਹਿੰਦੇ ਹੋ, ਜਿਵੇਂ ਜਿਵੇਂ ਮਹਾਰਾਜ ਨੇ ਉਹਨੂੰ ਤਰੱਕੀ ਬਖਸ਼ੀ, ਉਵੇਂ ਉਵੇਂ ਉਹਦਾ ਸੁਭਾਅ ਠੰਡਾ ਹੀ ਹੁੰਦਾ ਗਿਆ, ਠੰਡਾ ਹੀ ਹੁੰਦਾ ਗਿਆ, ਹਨਾ।
ਹੂੰ ਹੂੰ ਬਿਲਕੁਲ। ਹੂੰ ਠੀਕ ਹੈ।
ਕਿਉਂਕਿ ਜਦੋਂ ਇੱਕ ਤੁਸੀਂ ਇੱਕ ਗੱਲ ਦੇਖਿਓ, ਕਿਉਂਕਿ ਉਹ ਜਵੰਦੇ ਦੇ ਆਪਣੇ ਭਰਾ ਦੇ ਉਹਦੇ ਅਖਾੜੇ ਬਹੁਤ ਲੱਗੇ ਅਤੇ ਅਖਾੜਿਆਂ ਦੇ ਵਿੱਚ ਉਹ ਤੁਸੀਂ ਦੇਖਿਆ ਹੋਊਗਾ ਕਿ ਯਾਦਗਾਰੀ ਤੁਸੀਂ ਮੂਹਰੇ ਦੇਖਦੇ ਹੋ ਫਿਰ ਕਿਸੇ ਨਾ ਕਿਸੇ ਅਖਾੜੇ 'ਚ, ਕਿਉਂਕਿ ਥੋੜ੍ਹਾ ਜਿਹਾ ਮਸਤੀ ਵਾਲਾ ਸੁਭਾਅ ਜਿਹਾ ਸੀ ਉਹਦਾ, ਹੱਸਮੁੱਖ ਅਤੇ ਮਸਤੀ ਹੈ ਨਾ ਜਿਵੇਂ ਕਰਦਾ, ਅਤੇ ਉਹ ਮੂਹਰੇ ਆ ਜਾਂਦੇ ਕਲਿੱਪਾਂ।
ਹੂੰ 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 ਬਿਲ ਹੂੰ
ਇੱਕ ਤੁਸੀਂ ਦੇਖਿਆ ਜਦੋਂ ਕਹਿੰਦਾ ਪਿੰਡ ਵਾਲੇ ਮੁੰਡੇ ਆ ਗਏ ਮੇਰੇ, ਉਹ ਅਸੀਂ ਆ ਸਾਰੇ ਮੁੰਡੇ ਹੀ, ਅਸੀਂ ਆਪਣੇ ਮੇਰੇ ਸਾਡੇ ਹੀ ਲੱਗਿਆ ਸੀਗਾ ਉਹ।
ਹੂੰ ਠੀਕ ਹੈ।
ਅਤੇ ਉਹ ਬੰਦਾ ਦੇਖ ਲਓ ਤੁਸੀਂ, ਐ ਨਹੀਂ ਕਿਤੇ ਵੀ ਅਸੀਂ ਜਾਣਾ ਜਾਂ ਹੋਰ ਆ, ਉਹ ਕਿਤੇ ਉਹਨੇ ਪਹਿਲਾਂ ਹੀ ਕਹਿਣਾ ਲੈ ਵੀ ਮੇਰੇ ਸਾਡੇ ਪਿੰਡ ਵਾਲੇ ਮੁੰਡੇ ਆ ਗਏ।
ਹੂੰ
ਨਹੀਂ ਤਾਂ ਬੰਦਾ ਆਪਦੀ ਪਛਾਣ ਲੁਕਾਉਂਦਾ, ਉਹ ਸਾਨੂੰ ਸਗੋਂ ਪਹਿਲਾਂ ਦੂਰੋਂ ਹੋ ਕੇ ਵੀ ਜਿਵੇਂ ਹਾਂ ਉਹਨੇ ਹੱਥ ਖੜ੍ਹਾ ਕਰਨਾ ਹੋਰ ਆ ਭਰਾ ਐਂ ਆ।
ਹੂੰ ਠੀਕ ਹੈ।
ਚਲੋ ਅਸੀਂ ਤਾਂ ਜਿਹੜੀ ਤੁਸੀਂ ਫਿਲਮ ਦੇ ਵੀ ਆਏ ਹੋ ਹੈ ਨਾ, ਚਲੋ ਅਸੀਂ ਤਾਂ ਇਹ ਕਹਿੰਦੇ ਹਾਂ ਸੱਚੇ ਪਾਤਸ਼ਾਹ।
ਹੂੰ ਪਰ ਬਈ ਉਹ ਮਾਤਾ ਨੂੰ ਕਿਵੇਂ ਅ, ਚੀਜ਼ਾਂ ਦੇਖਦੇ ਹੋ? ਚਲੋ ਬਹੁਤ ਵੱਡਾ ਉਹਨਾਂ ਨੇ ਵੀ ਕ- ਕ- ਉਪਰਾਲਾ ਕਰਿਆ ਹੋਇਆ ਵੀ ਚਲੋ ਦਰਸ਼ਕਾਂ ਤੱਕ ਚੀਜ਼ਾਂ ਪਹੁੰਚ ਜਾਣ, ਪਰ ਉਹ ਮਾਂ ਦਾ ਜੇਰਾ, ਉਹ ਉਹਦੀ ਬੱਚੀ ਦਾ ਜਦੋਂ ਚਿਹਰਾ ਦੇਖਦੇ ਹੋ ਤਾਂ ਮਨ ਭਾਵੁਕ ਹੋ ਜਾਂਦਾ, ਅੱਖਾਂ 'ਚੋਂ ਅੱਥਰੂ ਨਿਕਲੇ ਆਉਂਦੇ ਨੇ।
ਹਾਂਜੀ ਵੀਰ ਹਾਂਜੀ, ਉਸ ਮਾਂ ਨੇ ਦੇਖੋ ਉੱਦਣ ਆਂਟੀ ਹੁਣੀ ਦਿੰਦੇ ਸੀ ਇੰਟਰਵਿਊ ਦਿੰਦੇ ਸੀ, ਉਹਨਾਂ ਦਾ ਮਨ ਭਰ ਗਿਆ।
ਹੂੰ
ਕੁਛ ਵੀ ਆ ਕਿਤੇ ਰਾਜਵੀਰ ਨੇ ਆਪਦੀ ਫਿਲਮ ਦਾ ਪ੍ਰਮੋਸ਼ਨ ਕਰਨਾ ਸੀ ਨਾ, ਮਾਤਾ ਉਹਨਾਂ ਨੂੰ ਲੋੜ ਨਹੀਂ ਪੈਣੀ ਸੀ।
ਹੂੰ ਹੂੰ
ਹੁਣ ਮਾਤਾ ਵਿਚਾਰੇ ਜਾਂਦੇ ਆ ਪ੍ਰਮੋਸ਼ਨ ਕਰਨ ਨੂੰ, ਚਲੋ ਆਪਦੇ ਆਪਦੇ ਬੱਚੇ ਦਾ ਕੁਛ ਵੀ ਫਿਲਮ ਦੇਖਿਓ, ਪਰ ਆਪਾਂ ਸਾਰੇ ਜਿੰਨੇ ਵੀ ਪੰਜਾਬ ਜਾਂ ਬਾ ਪੰਜਾਬ ਤੋਂ ਬਾਹਰ ਪੰਜਾਬੀ ਆ ਜਾਂ ਕੁਛ ਵੀ ਇੰਡੀਅਨ ਕੋਈ ਵੀ ਆਪਣਾ ਹੈ ਨਾ ਜੁੜਿਆ ਵਾ, ਆਪਾਂ ਤਾਂ ਇਹ ਹੱਥ ਜੋੜ ਕੇ ਚਲੋ ਸਾਡੇ ਵੱਲੋਂ ਬੇਨਤੀ ਵੀ ਜੇ ਹੋਰ ਆ ਸਾਡੇ ਭਰਾ ਦੀ ਚਲੋ ਫਿਲਮ ਆ ਹੈ ਨਾ, ਉਹ ਚੀਜ਼ ਨੂੰ ਸਾਰੇ ਦੇਖਣ ਅਤੇ ਇੱਕ ਯਾਦਗਾਰੀ ਤੌਰ 'ਤੇ ਹੀ ਆਪਾਂ ਕਹਿੰਦੇ ਹਾਂ, ਚਾਹੇ ਆਪਾਂ ਕਿ ਯਾ ਹਰੇਕ ਪੰਜਾਬੀ ਨੂੰ ਜਾਣਾ ਚਾਹੀਦਾ ਉਹਨੂੰ ਉਹਦੀ ਯਾਦ 'ਚ।
ਹੂੰ ਠੀਕ ਹੈ ਬਾਈ। ਤਾਂ ਅਮੀਰ ਵੀ ਨਾਲ ਨੇ। ਤਾਂ ਬਾਈ ਜੀ, ਅ, ਫਿਲਮ ਆ ਰਹੀ ਹੈ ਅਠਾਈ ਨਵੰਬਰ ਨੂੰ ਯਮਲਾ, ਤਾਂ ਇੱਕ ਪਾਸੇ ਮੈਂ ਲਗਾਤਾਰ ਕਹਿ ਰਿਹਾ ਵੀ ਖੁਸ਼ੀ ਵੀ ਹੈ, ਦੂਜੇ ਪਾਸੇ ਉਦਾਸੀ ਵੀ ਹੈ ਵੀ ਜੇ ਰਾਜਵੀਰ ਹੁੰਦਾ ਤਾਂ ਮੈਨੂੰ ਲੱਗਦੀ ਸ਼ਾਇਦ ਉਹਨੇ ਸਾਰਾ ਪਿੰਡ ਪੋਸਟਰਾਂ ਨਾਲ ਭਰ ਦੇਣਾ ਸੀ ਕਿ ਤੁਹਾਡੇ ਭਰਾ ਦੀ ਫਿਲਮ ਆਉਣੀ ਹੈ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ ਵੀ, ਮੰਨ ਕੇ ਚੱਲੋ ਨੋ ਡਾਊਟ ਵੀ ਫਿਲਮ ਤਾਂ ਹਿੱਟ ਹੀ ਜਾਊਗੀ, ਪਰ ਕਿਤੇ ਨਾ ਕਿਤੇ ਵੀ ਕਮੀ ਤਾਂ ਖਲਕੂਗੀ ਵੀ ਕਿਤੇ ਜੇ ਆਪ ਹੁੰਦਾ ਵੀਰਾ ਵੀ ਫੇਰ ਆਪ ਪ੍ਰਮੋਸ਼ਨ ਕਰਦਾ ਮੂਵੀ ਦੀ, ਫਿਰ ਆਪਣੇ ਪਿੰਡ ਦੇ ਵਿੱਚ ਆ ਕੇ ਸਾਰਿਆਂ ਨੂੰ ਦੱਸਦਾ ਵੀ ਭਾਈ ਮੇਰੀ ਫਿਲਮ ਆਉਣੀ ਆ, ਉਹ ਚਾਅ ਵੱਖਰਾ ਹੀ ਹੋਣਾ ਸਾਰਿਆਂ ਦੇ ਵਿੱਚ, ਜਿੰਨੇ ਮੁੰਡੇ ਵੀ ਖੜੇ ਆ ਹੋਰ ਵੀ ਸਾਰੇ।
ਹੂੰ ਹੂੰ ਠੀਕ।
ਤੇ ਸਾਨੂੰ ਤਾਂ ਐਂ ਹੁਣ ਅਸੀਂ ਕ੍ਰਿਕਟ ਖੇਡਦੇ ਹਾਂ, ਬਾਹਰ ਅੰਦਰ ਜਾਈਦਾ ਵੀਰੇ, ਕਿਸੇ ਗਰਾਊਂਡ 'ਚ ਜਾਈਦਾ, ਸਾਡੇ ਅੰਦਰ ਜਾਣ ਨਾਲੋਂ ਪਹਿਲਾਂ ਵੀਰੇ ਦਾ ਨਾਮ ਆਉਂਦਾ ਵੀ ਪਿੰਡ ਪੂਨੇ ਦੇ ਰਾਜਵੀਰ ਦੇ ਪਿੰਡ ਪਿੰਡੋਂ ਮੁੰਡੇ ਆਏ ਆ ਵੀ ਖੇਡਣ ਕ੍ਰਿਕਟ।
ਹੂੰ ਹੂੰ
ਹੁਣ ਅੱਜ ਵੀ ਅਸੀਂ ਟੂਰਨਾਮੈਂਟ ਕਰਾਇਆ ਸਾਰਿਆਂ ਨੇ ਰਲ ਮਿਲ ਕੇ, ਮੁੰਡਿਆਂ ਨੇ, ਸਾਰੇ ਪਿੰਡ ਨੇ, ਉਹ ਦੋ ਹਜ਼ਾਰ ਦਸ ਵਾਲੇ ਪੰਦਰਾਂ ਸਾਲ ਦੇ ਜਵਾਕਾਂ ਵਾਲਾ, ਉਹ ਵੀ ਆਪਾਂ ਯਾਦ ਨੂੰ ਸਮਰਪਿਤ ਹੀ ਕੀਤਾ ਵੀਰੇ ਦੇ।
ਹੂੰ ਹੂੰ
ਉਹ ਵੀ ਆਪਾਂ ਇਹੀ ਚੀਜ਼ ਨੂੰ ਯਾਦ ਰੱਖ ਕੇ ਵੀ ਅਸੀਂ ਬਾਹਰ ਅੰਦਰ ਖੇਡਦੇ ਹਾਂ ਤਾਂ ਪਹਿਲਾਂ ਬਾਈ ਦਾ ਨਾਮ ਆਉਂਦਾ ਵੀ ਰਾਜਵੀਰ ਦੇ ਪਿੰਡ ਦੇ ਮੁੰਡੇ ਆ, ਵੀ ਉਹੀ ਪਿੰਡ ਦੇ ਵਿੱਚ ਅੱਜ ਵੀਰੇ ਦੀ ਯਾਦ ਦੇ ਵਿੱਚ ਅਸੀਂ ਫਿਰ ਟੂਰਨਾਮੈਂਟ ਵੀ ਕਰਾਇਆ।
ਹੂੰ ਬਿਲਕੁਲ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਸਾਰੇ ਜਾਣੇ ਜਾਣ, ਵੀ ਚਲੋ ਆਪ ਤਾਂ ਹੁਣ ਵੀਰਾ ਨਹੀਂ ਰਿਹਾ, ਪਰ ਆਪਾਂ ਨੂੰ ਇਹ ਆ ਵੀ ਜਿਹੜੀ ਫਿਲਮ ਆ ਉਹਨੂੰ ਆਪਾਂ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਪਹੁੰਚਾਈਏ ਵੀ ਆ ਰਹੀ ਆ, ਤੇ ਵੱਧ ਤੋਂ ਵੱਧ ਲੋਕ ਸਿਨੇਮਾ ਘਰਾਂ ਦੇ ਵਿੱਚ ਜਾਣ ਤੇ ਉਹ ਫਿਲਮ ਨੂੰ ਦੇਖਣ।
ਹੂੰ ਪਰ ਬਾਈ ਉਹ ਉਹ ਮੈਂ ਯਾਦ ਆ ਤਾਂ ਮੇਰੇ ਯਾਦ ਆ ਵੀ ਜਦੋਂ ਤੁਸੀਂ ਵੀਰ ਦਾ ਅੰਤਿਮ ਸੰਸਕਾਰ ਸੀ ਤਾਂ ਤੁਸੀਂ ਉਦੋਂ ਸਾਰਾ ਦਿਨ ਨਾਲ ਹੀ ਹੁੰਦੇ ਸੀਗੇ, ਮਤਲਬ ਸਾਰੇ ਮਾਹੌਲ ਦੇ ਵਿੱਚ ਤੁਸੀਂ ਨਾਲ ਸੀ, ਤਾਂ ਉਹ ਚੀਜ਼ਾਂ ਨੂੰ ਅੱਜ ਕਿਵੇਂ ਦੇਖਦੇ ਆ? ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਜਦੋਂ ਤੁਸੀਂ ਸੌਂਦੇ ਹੋਵੋਗੇ ਤਾਂ ਗੱਲਾਂ ਦਿਮਾਗ 'ਚੋਂ ਜਾਂਦੀਆਂ ਹੋਣੀਆਂ ਕਿ ਆਪਦੇ ਹੱਥੀਂ ਆਪਣੇ ਯਾਰ ਦਾ ਇਸ ਤਰ੍ਹਾਂ ਅ, ਸਿਵਾ ਸੇਕਣ ਵਾਲੀ ਗੱਲ ਹੋ ਜਾਂਦੀ ਆ, ਵੀ ਆਪਦੀਆਂ ਅੱਖਾਂ ਦੇ ਨਾਲ ਉਹ ਚੀਜ਼ਾਂ ਦੇਖਣੀਆਂ ਵੀ ਜਿਹਨੂੰ ਅਸੀਂ ਸਟੇਜਾਂ ਤੇ ਦੇਖਦੇ ਸੀ, ਜਿਹਤੋਂ ਉਮੀਦਾਂ ਸੀ ਕਿ ਪਿੰਡ ਦਾ ਨਾਂ ਹੋਰ ਚਮਕੂਗਾ, ਚਮਕਾਊਗਾ, ਪਰ ਉਹ ਚੜ੍ਹੀ ਜਵਾਨੀ ਚਲਾ ਗਿਆ।
ਉਹੀ ਅਸੀਂ ਚੀਜ਼ਾਂ ਮਹਿਸੂਸ ਕਰਦੇ ਹਾਂ ਵੀ ਦੇਖੋ ਜਿਵੇਂ ਕੋਈ ਵੀ ਕਲਾਕਾਰ ਆ ਜਿਹੜਾ ਇੰਡਸਟਰੀ ਦਾ ਜਾਂ ਬਾਹਰ ਅੰਦਰੋਂ ਕੋਈ ਵੱਡੇ ਪੋਲੀਟੀਕਲ ਲੀਡਰ ਨੇ, ਕੋਈ ਵੀ ਨਹੀਂ ਰਿਹਾ ਸਾਡੇ ਪਿੰਡ ਆਉਣ ਤੋਂ। ਅਸੀਂ ਤਾਂ ਇਹ ਚੀਜ਼ ਦੇਖਦੇ ਹਾਂ ਵੀ ਉਹ ਚੀਜ਼ਾਂ ਸਾਨੂੰ ਮਹਿਸੂਸ ਨਹੀਂ ਹੋਈਆਂ ਵੀ ਏਡੇ ਏਡੇ ਕਲਾਕਾਰ ਜਾਂ ਏਡੀਆਂ ਏਡੀਆਂ ਸ਼ਖਸੀਅਤਾਂ ਸਾਡੇ ਨੇੜੇ ਤੇੜੇ ਫਿਰ ਰਹੀਆਂ ਨੇ। ਕੋਈ ਖੁਸ਼ੀ ਦਾ ਮੌਕਾ ਹੁੰਦਾ ਸਾਨੂੰ ਚਾਅ ਚੜ੍ਹਨਾ ਸੀ ਵੀ ਸਾਡੇ ਪਿੰਡ ਕੋਈ ਵਧੀਆ ਕਲਾਕਾਰ, ਐਡੇ ਨਾਮਦਾਰ ਕਲਾਕਾਰ ਸਾਡੇ ਕੋਲੇ ਆਏ ਆ ਵੀ ਅਸੀਂ ਫੋਟੋ ਕਰਾਈਏ। ਜਾਣੀ ਅਸੀਂ ਇਹ ਗੱਲ ਕਹਿੰਦੇ ਵੀ ਏਡਾ ਮਾਹੌਲ ਹੀ ਇੱਦਾਂ ਦਾ ਸੀ, ਸਾਨੂੰ ਉਹ ਚੀਜ਼ਾਂ ਮਹਿਸੂਸ ਹੀ ਨਹੀਂ ਹੋਈਆਂ ਵੀ ਇਹੋ ਜਿਹੇ ਕਲਾਕਾਰ ਸਾਡੇ ਕੋਲੇ ਫਿਰਦੇ ਆ, ਵੀ ਇਹਨਾਂ ਦੇ ਨੇੜ ਦੀ ਲੰਘ ਗਏ ਜਾਂ ਕੁਛ ਵੀ। ਜਿਵੇਂ ਕਈਆਂ ਨੂੰ ਹੁੰਦਾ ਵੀ ਹਾਂ ਵੀ ਆਹ ਕਲਾਕਾਰ ਦੇ ਨਾਲ ਮੈਂ ਮਿਲਣਾ ਜਾਂ ਇਹਨੂੰ ਨੇੜੇ ਤੋਂ ਦੇਖਣਾ, ਕਈ ਕਿਸੇ ਦੇ ਫੈਨ ਹੁੰਦੇ ਆ, ਪਰ ਸਾਨੂੰ ਉਹ ਚੀਜ਼ਾਂ ਮਾਹੌਲ ਹੀ ਇੱਦਾਂ ਦਾ ਸੀਗਾ ਵੀ ਕੁਦਰਤ ਵੱਲੋਂ ਵੀ ਸਾਨੂੰ ਉਹ ਚੀਜ਼ਾਂ ਮਹਿਸੂਸ ਹੀ ਨਹੀਂ ਹੋਈਆਂ। ਸਾਨੂੰ ਹਲੇ ਵੀ ਨਹੀਂ ਹੋ ਰਹੀਆਂ ਵੀ ਏਡੇ ਏਡੇ ਕਲਾਕਾਰ ਜਾਂ ਕੋਈ ਚੀਜ਼ਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਦੀ ਅਸੀਂ ਲੰਘ ਕੇ ਆ ਗਏ।
ਠੀਕ ਹੈ ਬਾਈ ਜੀ। ਤਾਂ ਲਗਾਤਾਰ ਹੋਰ ਵੀ ਪਿੰਡ ਵਾਲੇ ਵੀਰ ਮੌਜੂਦ ਨੇ, ਤਾਂ ਬਾਈ ਜੀ ਮੇਰੇ ਨਾਲ ਨੇ। ਤਾਂ ਬਾਈ ਅ, ਬਹੁਤ ਮੈਂ ਦੇਖਦਾ ਹੁੰਨਾ ਵੀ ਜਦੋਂ ਅਸੀਂ ਪਿੰਡ ਵੀ ਆਉਂਦੇ ਆ ਨਾ ਤਾਂ ਮਨ ਭਰ ਜਾਂਦਾ, ਤਾਂ ਤੁਹਾਡਾ ਤੁਸੀਂ ਘਰ ਕੋਲੋਂ ਲੰਘਦੇ ਹੁੰਦੇ ਤੁਹਾਡਾ ਵੀ ਭਰ ਜਾਂਦਾ ਹੋਣਾ।
ਹਾਂਜੀ ਵੀਰ ਜੀ, ਮਨ ਤਾਂ ਜ਼ਰੂਰ ਭਰਦਾ ਜੀ। ਹੁਣ ਡੇਲੀ ਉੱਧਰ ਸਾਡਾ ਇੱਕ ਖੇਤ ਹੈ ਜੀ, ਸਵੇਰੇ ਸ਼ਾਮ ਜਾਂਦੇ ਹਾਂ।
ਠੀਕ ਹੈ। ਹੂੰ
ਹੁਣ ਕੱਲ੍ਹ ਦੀ ਗੱਲ ਹੀ ਆ, ਆਪਣੇ ਉਹਨਾਂ ਦੇ ਘਰੇ ਆਏ ਆਏ ਵੀ ਸੀ ਕੋਈ ਰਿਸ਼ਤੇਦਾਰ, ਅਤੇ ਕਿੱਥੇ ਉਹ ਆਪ ਉਹ ਰਿਸ਼ਤੇਦਾਰ ਸਫਾਈ ਕਰ ਰਹੇ ਸੀ, ਕਿੱਥੇ ਰਾਜਵੀਰ ਉਹ ਆਪ ਸਫਾਈ ਕਰਦਾ ਹੁੰਦਾ ਸੀ ਜੀ।
ਠੀਕ ਹੈ ਜੀ। ਹੂੰ ਹੂੰ
ਆਮ ਹੀ ਤੁਰਿਆ ਹੈ ਨਾ ਇੱਥੇ ਰਹਿੰਦਾ ਸੀਗਾ ਵੀਰਾ।
ਠੀਕ।
ਇਹ ਚੀਜ਼ਾਂ ਹੁੰਦੀਆਂ, ਆਪ ਨੂੰ ਫੀਲ ਹੁੰਦੀਆਂ ਜੀ।
ਹੁਣ ਬਾਈ ਦੀ ਫਿਲਮ ਆ ਰਹੀ ਆ, ਜਾਓਗੇ ਫਿਰ ਬਾਈ ਪਿੰਡ ਪੱਧਰ ਤੇ ਸਾਰੇ ਲੋਕ ਇਕੱਠੇ ਹੋ ਕੇ ਤੁਹਾਡੇ ਪਿੰਡ ਵਾਸੀ?
ਹਾਂਜੀ, ਅਸੀਂ ਜ਼ਰੂਰ ਜਾਵਾਂਗੇ, ਸਾਡੇ ਵੀਰ ਦੀ ਫਿਲਮ ਆ ਰਹੀ ਹੈ, ਸਾਡਾ ਹੱਕ ਬਣਦਾ।
ਠੀਕ ਹੈ।
ਅਤੇ ਬਾਕੀ ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਜੀ।
ਬਿਲਕੁਲ।
ਨਹੀਂ, ਜਿਹੜਾ ਮੇਨ ਪਾਰਟ ਸਾਨੂੰ ਵਧੀਆ ਲੱਗਦਾ ਵੀਰੇ ਦਾ, ਕੋਈ ਉਹਨੇ ਸਾਰੇ ਜੋ ਵੀ ਕੁਛ ਗਾਇਆ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਸੀਗੇ।
ਹਾਂਜੀ ਵੀਰ ਜੀ, ਜਿਵੇਂ ਅਸੀਂ ਚਲੋ ਤੁਹਾਡੇ ਜਿਹੜੇ ਚੈਨਲ ਤੇ ਕਹਿੰਦੇ ਆ ਕਿ ਆਪਾਂ ਜੋ ਰਾਜਵੀਰ ਦੀ ਚਲੋ ਆਪਾਂ ਪਿੱਛੇ ਖੜ੍ਹੇ ਹਾਂ, ਸੰਸਕਾਰ ਵਾਲੀ ਜਗ੍ਹਾ ਵਾ, ਅਤੇ ਅਸੀਂ ਇਹ ਚੀਜ਼ ਕਹਿੰਦੇ ਹਾਂ, ਚਲੋ ਇੰਡਸਟਰੀ ਨੂੰ ਵੀ ਬੇਨਤੀ ਕਰਦੇ ਹਾਂ ਜਾਂ ਹੋਰ ਆ ਕਿ ਉਹਦੇ ਜਿਹੜੇ ਅਸੀਂ ਯਾਦਗਾਰ ਬਣਾਉਣੀ ਚਾਹੁੰਦੇ ਹਾਂ, ਜਿਵੇਂ ਹੋਰ ਆ ਹੈ ਨਾ, ਇਹ ਆਉਣ ਉੱਥੇ ਸਾਰੇ ਆਪਾਂ ਜਿਵੇਂ ਬੁੱਤ ਜਾਂ ਕੁਛ ਵੀ ਹੈ ਨਾ, ਉਹ ਚੀਜ਼ਾਂ ਨੇ ਯਾਦਗਾਰ ਰਹੇ ਸਾਡੇ 'ਤੇ ਹਮੇਸ਼ਾ ਯਾਦਗਾਰੀ ਰਹੇ, ਆਪਾਂ ਬਣਾਈਏ।
ਹੂੰ ਠੀਕ ਹੈ। ਹੂੰ ਕਿਉਂਕਿ ਮੈਨੂੰ ਲੱਗਦਾ ਬਾਈ ਅ, ਸ਼ਾਇਦ ਨਵੀਂ ਪੀੜ੍ਹੀ ਆ ਜਿਹੜੀ ਜਿਹੜੀ ਇਸ ਬ- ਬਾਅਦ ਦੇ ਵਿੱਚ ਵੀ ਬੱਚਿਆਂ ਨੇ ਆਉਣਾ, ਤਾਂ ਸ਼ਾਇਦ ਰਾਜਵੀਰ ਦੀਆਂ ਉਸ ਤਸਵੀਰ ਨੂੰ ਦੇਖ ਕੇ, ਉਸ ਬੁੱਤ ਨੂੰ ਦੇਖ ਕੇ ਪ੍ਰਭਾਵਿਤ ਹੋਣਗੇ ਕਿ ਇਸ ਕਲਾਕਾਰ ਨੇ ਸਾਡੇ ਪਿੰਡ ਦਾ ਨਾਂ ਚਮਕਾਇਆ ਚੰਗੀ ਗਾਇਕੀ ਦੇ ਨਾਲ।
ਹਾਂਜੀ ਵੀਰ, ਹਾਂਜੀ, ਕਿਉਂਕਿ ਚੰਗੀ ਜਦੋਂ ਮੈਂ ਉਹੀ ਗੱਲਾਂ ਤੇ ਕਰਦੇ ਸੀ, ਜਿੱਥੇ ਅਖਾੜਾ ਲਾਉਣ ਜਾਂਦਾ ਸੀਗਾ, ਜੇ ਕਿਸੇ ਨੇ ਕਹਿ ਦੇਣਾ ਕਿ ਦੋ ਚਾਰ ਖਾਣੇ ਗਾਣੇ ਵੱਧ ਗਾ ਦੇ, ਉਹਨੇ ਦੋ ਚਾਰ ਦੀ ਜਗ੍ਹਾ ਜਿੰਨਾ ਉਹਨੇ ਕਹਿਣਾ ਯਾਰ ਜਦੋਂ ਤੱਕ ਤੁਸੀਂ ਹਟਦੇ ਨਹੀਂ ਕਹਿਣਾ ਮੈਨੂੰ, ਉਦੋਂ ਤੱਕ ਮੈਂ ਗਾਈ ਜਾਂਦਾ।
ਜੀ। ਠੀਕ ਹੈ। ਠੀਕ ਹੈ।
ਕਿਉਂਕਿ ਸਾਡੇ ਨਾਲ ਅਸੀਂ ਹਮੇਸ਼ਾ ਹੀ ਜਿਵੇਂ ਲਾ ਲਓ ਹਮੇਸ਼ਾ ਦੋ ਦੋ ਘੰਟੇ ਲਾਉਂਦਾ ਕੋਈ ਕਲਾਕਾਰ ਹੈ ਨਾ, ਆਪਾਂ ਆਮ ਤੌਰ 'ਤੇ ਅਤੇ ਸਾਢੇ ਤਿੰਨ ਚਾਰ ਘੰਟੇ ਲਾਉਂਦਾ ਸੀ।
ਠੀਕ, ਬਿਲਕੁਲ ਬਾਈ।
ਉਸੇ ਗੱਲਾਂ ਕਰਕੇ ਤੁਸੀਂ ਇੱਕ ਦੇਖਿਓ ਰੁਪਿੰਦਰ ਜਲਾਲ ਦੀ ਉਹ ਆ, ਉਹ ਕਹਿੰਦੇ ਬਾਈ ਬੱਸ ਕਰ, ਸਾਡੇ ਹੁਣ ਹੱਥ ਖੜੇ ਉਹ ਆ ਗਈ ਵੀ ਇੰਨਾ ਕਿ ਤੂੰ ਯਾਰ ਹਟਦਾ ਹੀ ਨਹੀਂ ਹੈ ਨਾ, ਆਪ ਧੱਕੇ ਨਾਲ ਬੰਦ ਕਰਾਉਣ ਵਾਲੀ।
ਹੂੰ ਹੂੰ
ਸਾਡੇ ਆਪ ਨਾਲ ਇਹ ਚੀਜ਼ਾਂ ਹੋਈਆਂ ਨੇ, ਕਿਉਂਕਿ ਇੱਕ ਅਸੀਂ ਵਿਆਹ 'ਤੇ ਸੀਗਾ ਜੋਰ ਆ, ਅਸੀਂ ਕਿਹਾ ਪੈਲਸ ਵਾਲੇ ਕਹਿੰਦੇ ਰੋਟੀ ਲੱਗੀ ਹੋਈ ਹੈ, ਸੱਤ ਵਜੇ ਸੀਗੇ ਦੇਖ ਲਓ, ਅਤੇ ਉਹ ਕਹਿੰਦਾ ਕੋਈ ਗੱਲ ਨਹੀਂ, ਇਹਨਾਂ ਨੂੰ ਪੁੱਛੋ, ਇਹ ਕਹਿਣਗੇ ਮੈਂ ਉਦੋਂ ਬੱਸ ਕਰਨਾ।
ਹੂੰ ਠੀਕ ਹੈ ਜੀ,
ਇਹ ਸੱਚੀਆਂ ਗੱਲਾਂ ਨੇ ਵੀਰ।
ਠੀਕ ਹੈ, ਠੀਕ ਹੈ, ਵੱਡੀ ਗੱਲ ਹੈ ਬਾਈ।
ਹਾਂਜੀ, ਨਹੀਂ ਉਹੀ ਹੈ ਕਿ ਕਲਾਕਾਰ ਕਹਿੰਦਾ ਨਹੀਂ ਤਾਂ ਪੈਸੇ ਆ ਗਏ, ਪੂਰਤੀ ਕਰ ਲਈ, ਤੁਹਾਨੂੰ ਪਤਾ ਹੀ ਹੈ ਨਾ।
ਹਾਂ, ਪਰ ਮੈਨੂੰ ਲੱਗਦੀ ਇਨਸਾਫ ਕਰਦਾ ਸੀ ਉਸ ਸਟੇਜ ਨਾਲ।
ਵੀਰੇ ਬਹੁਤ ਵਧੀਆ, ਤੁਸੀਂ ਦੇਖੋ ਉਹਨੇ ਕਈ ਇੰਟਰਵਿਊ, ਕਿਉਂਕਿ ਇਹ ਕਹਿੰਦਾ ਮੇਰੀ ਰੋਜੀ ਰੋਟੀ ਹੈ ਕਿ ਪੈਂਟ ਕੋਟ ਪਾ ਕੇ ਜਾਂ ਮੈਂ ਪੰਜਾਬੀ ਵਿਰਸਾ ਕਿ ਤਿਆਰ ਹੋ ਕੇ ਜਾਂਦਾ ਹੈ ਨਾ।
ਹੂੰ ਬਿਲਕੁਲ,
ਉਹ ਚੀਜ਼ਾਂ ਆਈਆਂ ਸੀ ਉਹਦੀਆਂ ਇੰਟਰਵਿਊ ਹੋਇਆ ਸੀ ਜਦੋਂ ਹੈ ਨਾ, ਉਹ ਚੀਜ਼ਾਂ ਹੁਣ ਵੀ ਆਪਾਂ ਕਹਿੰਦੇ ਉਹਨੇ ਗਾਇਆ, ਸਾਫ ਸੁਥਰਾ ਗਾਇਆ ਅਤੇ ਹਮੇਸ਼ਾ ਜਿਹੜਾ ਯਾਦ ਰਹੂਗਾ ਜੀ, ਠੀਕ ਹੈ ਨਾ।
ਹਾਂ ਬਿਲਕੁਲ ਬਿਲਕੁਲ। ਹੂੰ ਠੀਕ ਹੈ।
ਅਸੀਂ ਜਿਵੇਂ ਹੁਣ ਲਾ ਲਓ ਬੁੱਤ ਦਾ ਵੀ ਤੁਹਾਨੂੰ ਦੱਸ ਕੇ ਹਟੇ ਹਾਂ, ਚਲੋ ਆਪਾਂ ਇਹ ਵੀ ਇੰਡਸਟਰੀ ਨੂੰ ਕਹਿੰਦੇ ਹਾਂ ਜਾਂ ਅਸੀਂ ਵੀ ਆਪ ਵੀ ਜਾਂ ਦੇਖਾਂਗੇ ਕਿ ਇਹ ਬੁੱਤ ਉਹਦੀ ਯਾਦਗਾਰੀ 'ਚ ਅਸੀਂ ਬਣਵਾਈਏ।
ਹੂੰ ਹੂੰ ਠੀਕ।
ਗੌਰਮੈਂਟ ਵੀ ਕਹਿ ਗਈ ਸੀ ਕਿ ਚਲੋ ਲਿਖ ਕੇ ਲੈ ਗਈ ਸਾਤੋਂ ਕਿ ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਕੋਈ ਯਾਦਗਾਰੀ, ਜਿਵੇਂ ਸਟੇਡੀਅਮ ਕਿਹਾ ਸੀ ਜਾਂ ਹੋਰ ਆ, ਕਿਉਂਕਿ ਇਹ ਚੀਜ਼ਾਂ ਦਿੱਤੀਆਂ ਜਾਣ ਹੈ ਨਾ, ਕੁਛ ਵੀ ਹਮੇਸ਼ਾ ਯਾਦਗਾਰੀ ਇੱਕ ਯਾਦਾਂ ਹੀ ਹੁੰਦੀਆਂ ਜੀ, ਠੀਕ ਹੈ, ਇਨਸਾਨ ਦੀਆਂ ਕਿ ਯਾਦਗਾਰੀ ਆਪਾਂ ਕਹਿੰਦੇ ਹਾਂ, ਉਹ ਚੀਜ਼ਾਂ ਸਾਨੂੰ ਅਸੀਂ ਕਹਿੰਦੇ ਹਾਂ ਕਿ ਸਾਨੂੰ ਮਿਲਣ ਅਤੇ ਅਸੀਂ ਅਗਾਂਹ ਹੋਰ ਵਧੀਆ
ਹੂੰ ਹੂੰ ਬਿਲਕੁਲ ਬਿਲਕੁਲ ਬਾਈ। ਹੂੰ ਠੀਕ ਹੈ, ਓਕੇ ਜੀ, ਓਕੇ। ਸਰਪੰਚ ਸਾਹਿਬ ਹੈਗੇ ਕਿ ਨਹੀਂ?
ਹੋਣਗੇ।
ਤਾਂ ਲਗਾਤਾਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਰਾਜਵੀਰ ਜਵੰਦਾ ਦੇ ਪਿੰਡ ਪੋਨਾ ਦੇ ਵਿੱਚ ਆਏ ਹੋਏ ਹਾਂ। ਰਾਜਵੀਰ ਜਵੰਦਾ ਦੀ ਫਿਲਮ ਆ ਰਹੀ ਹੈ ਅਠਾਈ ਨਵੰਬਰ ਨੂੰ ਯਮਲਾ। ਤਾਂ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਜੋ ਜਵੰਦਾ ਪਰਿਵਾਰ ਦੇ ਬੇਹੱਦ ਕਰੀਬੀ ਨੇ ਅਤੇ ਇਹਨਾਂ ਦੇ ਖੇਤ ਦੇ ਵਿੱਚ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਵੀ ਕੀਤੀ ਗਈ। ਤਾਂ ਸਰਪੰਚ ਸਾਹਿਬ, ਹੁਣ ਅਠਾਈ ਨਵੰਬਰ ਨੂੰ ਫਿਲਮ ਆ ਰਹੀ ਆ, ਬੜੇ ਵਾਰੀ ਇਹੀ ਗੱਲ ਮੈਂ ਕਰ ਰਿਹਾ ਸਭ ਨਾਲ ਕਿ ਜਿੱਥੇ ਖੁਸ਼ੀ ਦਾ ਆਲਮ ਆ ਉੱਥੇ ਭਾਵੁਕ ਵੀ ਮਾਹੌਲ ਹੈ।
ਉਹ ਤਾਂ ਹੈਗਾ ਹੀ ਆ ਜੀ, ਮਤਲਬ ਜੇ ਉਹਦੇ ਹੁੰਦੇ ਆਉਂਦੀ ਤਾਂ ਕੁਛ ਮਾਹੌਲ ਹੋਰ ਹੋਣਾ ਸੀਗਾ।
ਠੀਕ ਹੈ ਜੀ,
ਅਤੇ ਹੁਣ ਤੁਹਾਨੂੰ ਪਤਾ ਵੀ ਇੱਕ ਸਾਡੇ ਕੋਲ ਆਸ ਇਹੀ ਹੈ ਵੀ ਅਸੀਂ ਉਹਨੂੰ ਫਿਲਮ ਹੀ ਦੇਖ ਸਕਦੇ ਹਾਂ, ਹੈ ਨਾ।
ਠੀਕ ਹੈ।
ਹਾਂ
ਮਾਤਾ ਜੀ ਨਾਲ ਹੁੰਦੀ ਰਹਿੰਦੀ ਹੈ ਜੀ ਤੁਹਾਡੀ ਗੱਲ?
ਹਾਂਜੀ, ਹੁੰਦੀ ਰਹਿੰਦੀ ਹੁੰਦੀ ਰਹਿੰਦੀ ਹੈ। ਅੱਜ ਵੀ ਸਿਸਟਰ ਨਾਲ ਗੱਲ ਹੋਈ, ਆਏ ਹੋਏ ਸੀਗੇ ਪਿੰਡ।
ਤਾਂ ਇੱਥੇ ਪਿੰਡ ਆਏ ਹੋਏ ਸੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦਰਸ਼ਕਾਂ ਨੂੰ, ਖਾਸ ਕਰਕੇ ਜਿਹੜੇ ਰਾਜਵੀਰ ਜਵੰਦਾ ਦੇ ਕਰੀਬੀ ਨੇ, ਇੱਕ ਪਿੰਡ ਦੇ ਮੋਹਤਬਾਰ ਹੋਣ ਦੇ ਨਾਤੇ ਪਿੰਡ ਦੇ ਵਿੱਚ ਤੁਸੀਂ ਕਿਸ ਲੈਵਲ ਤੇ ਸੋਚਿਆ ਹੋਇਆ ਕਿ ਅਸੀਂ ਸਿਨੇਮਾ ਘਰਾਂ ਦੇ ਵਿੱਚ ਪਿੰਡ ਵਾਸੀਆਂ ਨੂੰ ਲੈ ਕੇ ਜਾਵਾਂਗੇ ਜਾਂ ਫਿਰ ਤੁਸੀਂ ਪੰਚਾਇਤ ਜਾਵੇਗੀ, ਕੁਛ ਇਸ ਤਰ੍ਹਾਂ ਦਾ ਹੋਊਗਾ ਪਲਾਨ?
ਦੇਖੋ ਜੀ, ਵੀ ਇਸ ਤਰ੍ਹਾਂ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਪਿਆਰ ਬਹੁਤ ਜ਼ਿਆਦਾ, ਉਹਦੇ ਕਰਕੇ ਸਾਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਆਪਣੇ ਆਪ ਚਲੇ ਜਾਣਾ।
ਜੀ ਠੀਕ ਹੈ
ਕਿਉਂਕਿ ਜਦੋਂ ਸਾਨੂੰ ਮਿਲਦੇ ਆ, ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਅਸੀਂ ਫਿਲਮ ਜ਼ਰੂਰ ਦੇਖਣ ਜਾਣੀ ਆ।
ਜੀ, ਠੀਕ ਹੈ
ਹੁਣ ਵੀ ਮੈਨੂੰ ਇੱਕ ਬਹਿਰੀਨ ਤੋਂ ਕਾਲ ਆਈ ਆ ਅਤੇ ਉਹਨਾਂ ਦੀ ਵੀ ਇਹੀ ਅਫਸੋਸ ਪ੍ਰਗਟ ਕਰਦੇ ਸੀਗੇ।
ਜੀ, ਠੀਕ ਹੈ,
ਮਤਲਬ ਅੱਜ ਤੱਕ ਵੀ ਲੋਕ ਅਫਸੋਸ ਪ੍ਰਗਟ ਕਰ ਰਹੇ ਆ ਸਾਡੇ ਨਾਲ। ਹਰ ਰੋਜ਼ ਕੋਈ ਨਾ ਕੋਈ ਆਉਂਦਾ ਇੱਥੇ, ਦੇਖ ਕੇ ਜਾਂਦਾ ਜਿੱਥੇ ਸੰਸਕਾਰ ਕਰਿਆ ਸੀਗਾ।
ਠੀਕ ਹੈ
ਵੈਸੇ ਵੀ ਲੋਕਾਂ ਦੀ ਕਾਲ ਹਰ ਰੋਜ਼ ਆਈ ਜਾਂਦੀ ਆ।
ਜੀ।
ਇਸ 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 ਸੁੰਨੀ ਹਵੇਲੀ, ਇਸ ਕੋਠੀ ਨੂੰ ਕਿਵੇਂ ਦੇਖਦੇ ਹੋ ਜਿੱਥੇ ਰਾਜਵੀਰ ਜਵੰਦੇ ਕਰਕੇ ਰੌਣਕਾਂ ਲੱਗਦੀਆਂ ਸੀ?
ਪਰਿਵਾਰ।
ਹੁਣ ਵੀ ਜੇ ਤੁਸੀਂ ਲੰਘਦੇ ਹੋਵੋਗੇ ਤਾਂ ਮਨ ਤਾਂ ਭਰ ਹੀ ਜਾਂਦਾ ਹੋਣਾ।
ਉਹ ਤਾਂ ਹੈਗਾ ਹੀ ਹੈ ਜੀ, ਦੇਖ ਨਹੀਂ ਹੁੰਦਾ ਗਾ, ਭਾਵੁਕ ਹੋ ਜਾਂਦਾ ਮਨ ਮੱਲੋ ਮੱਲੀ, ਦੇਖਿਆ ਨਹੀਂ ਜਾਂਦਾ ਗਾ।
ਠੀਕ ਹੈ ਜੀ
ਕਿਤੇ ਕੁਛ ਹੋਰ ਨਜ਼ਰ ਨਾਲ ਦੇਖਦੇ ਸੀਗੇ ਤਾਂ ਉਹਨੇ ਹਾਕ ਮਾਰਨੀ ਲੰਘਦਿਆਂ ਨੂੰ, ਮਿਲਣਾ, ਖੁਸ਼ੀ ਹੋਣੀ, ਪਰ ਹੁਣ ਜਦੋਂ ਖਾਲੀ ਦੇਖ ਕੇ ਮਨ ਬਹੁਤ ਉਦਾਸ ਹੁੰਦਾ ਵੀ ਇਸ ਤਾਂ ਇਹ ਸੋਚਿਆ ਵੀ ਨਹੀਂ ਸੀਗਾ ਇੱਕ ਦਿਨ ਇਸ ਘਰ ਨੂੰ ਇਸ ਤਰ੍ਹਾਂ ਹੋਊਗਾ।
ਜੀ। ਜਦੋਂ ਹੁਣ ਪ੍ਰੈਸ ਕਾਨਫਰੰਸ ਫਿਲਮ ਦੀ ਹੋਈ ਤਾਂ ਉੱਥੇ ਬੇਟੀ ਨੇ ਵੀ, ਜਵੰਦੇ ਵੀਰ ਦੀ ਨੇ ਬੋਲਿਆ, ਮਾਤਾ ਜੀ ਨੇ ਵੀ ਬੋਲਿਆ, ਤੁਸੀਂ ਵੀ ਦੇਖਿਆ ਹੋਣਾ, ਤਾਂ ਬਹੁਤ ਮੈਨੂੰ ਲੱਗਦੀ ਦਿਲ ਨੂੰ ਝੰਜੋੜ ਦਿੰਦਾ ਕਿ ਇੱਕ ਛੋਟੀ ਜਿਹੀ ਬੱਚੀ ਅ, ਜਿਹਨੂੰ ਹਜੇ ਸਵਾਰ ਕੇ ਕਹਿ ਸਕਦੇ ਹਾਂ ਬੋਲਣਾ ਵੀ ਨਹੀਂ ਆਉਂਦਾ ਇੰਨਾ ਮੀਡੀਆ ਸਾਹਮਣੇ, ਪਰ ਉਹ ਵੀ ਅ, ਜਦੋਂ ਛੋਟੇ ਛੋਟੇ ਸ਼ਬਦ ਗੱਲਾਂ ਕਹਿੰਦੀ ਹੈ ਤਾਂ ਕਿਹੋ ਜਿਹਾ ਮਨ ਦੇ ਵਿੱਚ ਹੁੰਦਾ ਫੀਲ ਜੀ?
ਹਾਂਜੀ ਹਾਂਜੀ। ਦੇਖੋ ਜੀ, ਇਹ ਤਾਂ ਬੱਚਿਆਂ ਦੀ ਉਮਰ ਹੀ ਹੈ ਨਹੀਂ ਸੀ ਜਿਹੜੇ ਉਹਨਾਂ ਨੂੰ ਸ਼ਬਦ ਬੋਲਣੇ ਪੈ ਰਹੇ ਆ।
ਜੀ
ਇਹ ਤਾਂ ਉਹਨਾਂ ਨੂੰ ਬਾਪ ਦੇ ਸਾਏ ਦੀ ਜ਼ਰੂਰਤ ਸੀਗੀ।
ਜੀ
ਜਦੋਂ ਹੁਣ ਉਹਨਾਂ ਨੂੰ ਉਹਨਾਂ ਵੱਲ ਦੇਖਦੇ ਤਾਂ ਬਹੁਤ ਮਨ ਉਦਾਸ ਹੁੰਦਾ ਵੀ ਇਹ ਬੱਚਿਆਂ ਦਾ ਭਵਿੱਖ ਕੀ ਆ।
ਠੀਕ ਹੈ। ਆ- ਆਖਰ ਆਖਰੀ ਕਿੰਨੇ ਕੁ ਦਿਨ ਹੋ ਗਏ ਮਾਤਾ ਜੀ ਇੱਥੇ ਆਇਆਂ ਨੂੰ?
ਭੋਗ ਤੋਂ ਬਾਅਦ ਚਲੇ ਗਏ ਸੀਗੇ ਫਿਰ, ਅਤੇ ਉਸ ਤੋਂ ਬਾਅਦ ਅਜੇ ਆਏ ਨਹੀਂ।
ਠੀਕ ਹੈ ਜੀ,
ਸਿਸਟਰ ਆਈ ਸੀਗੀ ਅੱਜ, ਆਈ ਸੀਗੀ, ਉਹਨੂੰ ਮਿਲੇ ਸੀਗੇ।
ਠੀਕ ਹੈ ਜੀ, ਠੀਕ, ਧੰਨਵਾਦ ਜੀ।
ਹਾਂ ਹਾਂ।